ਵਿਚ ਅਸੀਂ ਇੱਕ ਦੇਖਿਆ ਵੀ ਇੱਕ ਗਾਣਾ ਰਿਲੀਜ਼ ਹੋਇਆ ਵੈਲ ਵੈਟਰ ਨਾਮ ਦਾ ਉਹ ਰੈਪਰ ਜਿਹੜਾ ਮਸ਼ਹੂਰ ਰੈਪਰ ਬਾਲੀਵੁੱਡ ਦੇ ਵਿੱਚ ਬਾਦਸ਼ਾਹ ਉਹਨੇ ਰਿਲੀਜ਼ ਕੀਤਾ ਔਰ ਉਹਦੇ ਵਿੱਚ ਕਿਹਾ ਵੀ ਘਰ ਲੱਗੇ ਮੈਨੂੰ ਚਰਚ ਤੇ ਬਾਈਬਲ ਲੱਗੇ ਪਾਸਪੋਰਟ ਔਰ ਦੀ ਮੇਰਾ ਨਾਮ ਜਤਿੰਦਰ ਮਸੀ ਗੌਰਵ ਆ ਮੈਂ ਗਲੋਬਲ ਕਿਸ਼ਨ ਐਕਸ਼ਨ ਕਮੇਟੀ ਦਾ ਰੈਸਪਰੈਜ਼ੈਂਟ ਆ ਔਰ ਅੱਜ ਪਿਛਲੇ ਦਿਨਾਂ ਦੇ ਵਿੱਚ ਅਸੀਂ ਇੱਕ ਦੇਖਿਆ ਇੱਕ ਗਾਣਾ ਰਿਲੀਜ਼ ਹੋਇਆ ਵੈਲ ਵੈਟਰ ਨਾਮ ਦਾ ਉਹ ਰੈਪਰ ਜਿਹੜਾ ਮਸ਼ਹੂਰ ਰੈਪਰ ਬਾਲੀਵੁੱਡ ਦੇ ਵਿੱਚ ਬਾਦਸ਼ਾਹ ਉਹਨੇ ਰਿਲੀਜ਼ ਕੀਤਾ ਉਹ ਉਹਦੇ ਵਿੱਚ ਕਿਹਾ ਵੀ ਘਰ ਲੱਗੇ ਮੈਨੂੰ ਚਰਚ ਤੇ ਬਾਈਬਲ ਲੱਗੇ ਪਾਸਪੋਰਟ ਔਰ ਹੋਰ ਬੜੇ ਗੰਦੇ ਲਫ਼ਜ਼ ਜਿਹੜੇ ਮੈਂ ਦੱਸਣ ਯੋਗ ਨਹੀਂ ਆ ਉਹ ਗਾਣੇ ਦੇ ਵਿੱਚ ਉਸ ਬੰਦੇ ਨੇ ਬੋਲੇ ਜਿਹਨੂੰ ਲੈ ਕੇ ਪੂਰੇ ਦੇਸ਼ਾਂ ਵੀ ਦੇਸ਼ਾਂ ਦੇ ਵਿੱਚ ਵਸਦੇ ਮੁਸੀਬਾਈ ਚਰਨ ਚਰੋਸ਼ ਆ ਅੱਜ ਅਸੀਂ ਐਸਐਸਪੀ ਸਾਹਿਬ ਨੂੰ ਮਿਲੇ ਆ ਬਟਾਲਾ ਦੇ ਵਿੱਚ ਇਹਨਾਂ ਦਿਨਾਂ ਦੇ ਵਿੱਚ ਸਾਡੇ ਜਿੱਥੇ ਬੰਦੀ ਦੇ ਕੁਝ ਬੰਦਿਆਂ ਨੇ ਐਪਲੀਕੇਸ਼ਨ ਦਿੱਤੀ ਔਰ 3 ਨੰਬਰ ਐਫਆਈਆ ਜਿਹੜਾ ਤੁਹਾਨੂੰ ਕੱਢ ਕੇ ਦਿੱਤੀ ਆ ਉਹ ਪਿਲ੍ਹਾ ਲਾਜ਼ੀ ਸਾਡੇ ਦੇ ਵਿੱਚ ਔਰ ਪਹਿਲਾ ਜਿਹਦਾ 295 ਦਾ ਪੱਤਾ ਦਰਦ ਹੁੰਦਾ ਸੀ ਉਹਨਾਂ ਬਿਨੈਸ ਦੀਆਂ ਧਾਰਾਂ ਦੇ ਵਿੱਚ 298 ਦਾ ਪੱਤਾ ਦਰਦ ਹੋਇਆ ਵਾ ਔਰ ਅੱਜ ਅਸੀਂ ਆਪਣੇ ਸਾਦੇ ਭਰਾਤੀ ਜਥੇ ਬੰਦੀਆਂ ਨਾਲ ਬੈਠ ਕੇ ਕਹਿੰਦੀ ਆ ਕਿ ਹੁਣ ਮਾਫੀ ਤੇ ਗੱਲ ਨਹੀਂ ਮੁੱਕਦੀ ਅਸੀਂ ਇਹਨਾਂ ਨੂੰ ਕਹਿੰਦੇ ਆ ਵੀ ਇਹਨਾਂ ਨੂੰ ਵੱਦ ਤੋਂ ਵੱਧ ਕੜੀ ਸਜ਼ਾ ਦਿੱਤੀ ਜਾਵੇ ਇਹਨਾਂ ਨੂੰ ਗ੍ਰਿਫਤਾਰ ਕੀਤਾ ਜਾਵੇ ਜੇਲ੍ਹ ਦੀਆਂ ਸਲਾਖਾਂ ਦੇ ਪਿੱਛੇ ਸੁੱਟਿਆ ਜਾਵੇ ਜੋ ਇਹ ਹੋਰ ਵੀ ਕਿਸੇ ਧਰਮ ਦੇ ਬਾਰੇ ਬੋਲਣ ਤੋਂ ਪਹਿਲਾਂ 10 ਵਾਰੀ ਸੋਚਣ ਅੱਜ ਪਿਛਲੇ ਦਿਨਾਂ ਦੇ ਵਿੱਚ ਵੀ ਇੱਕ ਝਾਟ ਮੂਵੀ ਰਿਲੀਜ਼ ਹੋਈ ਸੀ ਜਿਹਦੇ ਵਿੱਚ ਅ ਰਣਦੀਪ ਹੁੱਡਾ ਨਾਮ ਦਾ ਐਕਟਰ ਜਿਹੜਾ ਉਹ ਬਿੱਤਰ ਸਟੇਜ ਦੇ ਉੱਪਰ ਤੋਂ ਜਿਹੜੀ ਵੀ ਲਗੇ ਖੜੇ ਹੋ ਕੇ ਇਹ ਗੱਲ ਕਹਿ ਰਿਹਾ ਸਾਡੇ ਆਮਨ ਸ਼ਬਦ ਦਾ ਮਜ਼ਾਕ ਉਡਾ ਰਿਹਾ ਔਰ ਇਹ ਗੱਲ ਕਹਿ ਰਿਹਾ ਕਿ ਤੁਹਾਡਾ ਪ੍ਰਭੂ ਜਿਹੜਾ ਬੀਵੀ ਵਾਲੇ ਮੈਨੂੰ ਭੇਜਿਆ ਤੁਹਾਨੂੰ ਕਿੱਥੇ ਦੇਣ ਨਹੀਂ ਤੇ ਗੋਲੀਆਂ ਦੇ ਨਾਲ ਉਹਨੇ ਸਾਰਿਆਂ ਨੂੰ ਪੁੱਲਤਾ ਉਹ ਵੀ ਅਸੀਂ ਪ੍ਰਦਰਸ਼ਨ ਕੀਤਾ ਫਿਰ ਬਟਾ ਜਲੰਧਰ ਦੇ ਵਿੱਚ ਪ੍ਰਸ਼ਾਸਨ ਨੇ ਸਾਡੀ ਅਪਲੀਕੇਸ਼ਨ ਲਈ ਔਰ ਐਫ ਆਈ ਆਰ ਵੀ ਦਰਜ ਕੀਤੀ ਔਰ ਬਾਅਦ ਦੇ ਵਿੱਚ ਉਹਨਾਂ ਦੀ ਮਾਫੀ ਦੀ ਵੀਡੀਓ ਵੀ ਆ ਗਈ ਉਹ ਅਸੀਂ ਸਮਝਦੇ ਹਾਂ ਵੀ ਇਹ ਗੱਲਾਂ ਬਹੁਤ ਨਿੰਦਯੋਗ ਨੇ ਕਿਸੇ ਵੀ ਧਰਮ ਨੂੰ ਟਾਰਗੇਟ ਨਹੀਂ ਕਰਨਾ ਚਾਹੀਦਾ ਕਿਉਂਕਿ ਲੋਕ ਸ਼ਰਾਰਤੀ ਅੰਸਰ ਨੇ ਇਹ ਜਿਹੜੀ ਆਪਣੀ ਛੋਟੀ ਸ਼ੋਰਤ ਲੈਣ ਦੇ ਲਈ ਆਪਣੀ TiRP ਵਧਾਉਣ ਦੇ ਲਈ ਮਸੀਹ ਭਾਈਚਾਰੇ ਨੂੰ ਟਾਰਗੇਟ ਕਰਦੇ ਨੇ ਕਿਉਂਕਿ ਪੂਰੇ ਪੂਰੇ ਵਰਲਡ ਦੇ ਵਿੱਚ ਜਿਹੜਾ ਮਸੀਹ ਭਾਈਚਾਰਾ ਦੇਸ਼ਾਂ ਵਿਦੇਸ਼ਾਂ 'ਚ ਬਹੁਤ ਵੱਡੀ ਕੀਮਤੀ ਚਾਅਦਾ ਵਾ ਉਹਨੂੰ ਸਾਰਿਆਂ ਦੇ ਮਨਾਂ ਨੂੰ ਡੂੰਘੀ ਠੇਸ ਪਹੁੰਚਦੀ ਆ ਜਿਹਦੇ ਗੱਲ ਕਰਦੇ ਨੇ ਮੈਂ ਸਮਝਦਾ ਵੀ ਜਿਹੜਾ ਸੈਂਸਰ ਬੋਰਡ ਆ ਸੈਂਸਰ ਬੋਰਡ ਦੇ ਵਿੱਚ ਵੀ ਵੱਖ-ਵੱਖ ਧਰਮਾਂ ਦੇ ਲੋਕ ਹੋਣੇ ਚਾਹੀਦੇ ਨੇ Hindu leader ਹੋਣੇ ਚਾਹੀਦੇ ਨੇ Sikh leader ਹੋਣੇ ਚਾਹੀਦੇ ਨੇ Christian leader ਹੋਣੇ ਚਾਹੀਦੇ ਨੇ Musalman leader ਹੋਣੇ ਚਾਹੀਦੇ ਨੇ ਉਹਨੇ ਚਾਹੀਦਾ ਕਿਉਂਕਿ ਬੇਅਦਬੀ ਤੇ ਬੇਅਦਬੀ ਆ ਕਿਸੇ ਵੀ ਧਰਮ ਦੀ ਹੋਵੇ ਇਹ ਹਰੇਕ ਧਰਮਾਂ ਨੂੰ ਸਤਿਕਾਰ ਕਰ ਸਤਿਕਾਰ ਕਰਨਾ ਚਾਹੀਦਾ ਸਾਰੇ ਧਰਮਾਂ ਦਾ ਇਹ ਸਾਰੇ ਧਰਮਾਂ ਨੂੰ ਟਾਰਗੇਟ ਕਰਦੇ ਪਿਛਲੇ ਦਿਨਾਂ ਦੇ ਵਿੱਚ ਵੀ ਕਈ ਫਿਲਮਾਂ ਦੇ ਵਿੱਚ ਵੀ ਦੇਖਿਆ ਜਾਂਦਾ ਹੋਆ Hindu ਦੇਵੀ ਦੇਵਤਿਆਂ ਨੂੰ ਟਾਰਗੇਟ ਕੀਤਾ ਜਾਂਦਾ ਵਾ ਅਸੀਂ ਉੱਥੇ ਵੀ ਗੱਲ ਕਰਦੇ ਆ ਕਿ ਇਹ ਲੋਕ ਜਿਹੜੇ ਵੀ ਨੇ ਜਿਹੜੇ ਵੀ ਇਦਾਂ ਦਾ ਕੰਮ ਕਰਦੇ ਨੇ ਉਹਨਾਂ ਤੇ ਕਾਨੂੰਨੀ ਕਾਰਵਾਈ ਕਰਕੇ ਔਰ ਇੱਕ ਐਸਾ ਕਾਨੂੰਨ ਬਣਾਉਣਾ ਚਾਹੀਦਾ ਵਾ ਕਿ ਇਸ ਕਾਨੂੰਨ ਦੇ ਤਹਿਤ ਉਹ ਲੋਕ ਜਿਹੜੇ ਆ ਜੇਲ੍ਹ ਦੀ ਸਲਾਖਾਂ ਪਿੱਛੇ ਜਾਣ ਔਰ ਗਾਹ ਇਦਾਂ ਦਾ ਕੰਮ ਨਾ ਕਰਨ ਧੰਨਵਾਦ